ਮਾਮਲਾ ਲੋਕਾਂ ਦੀ ਖੱਜਲ ਖੁਆਰੀ ਦਾ ਔਰ ਦੱਸ ਦਈਏ ਤਹਿਸੀਲ ਕੰਪਲੈਕਸ ਦੇ ਵਿੱਚ ਕਿੰਨੇ ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਹੈ ਔਰ ਕਿੰਨਿਆਂ ਦੇ ਕੰਮ ਹੋ ਰਹੇ ਆ। ਹੁਣ ਇਹ ਤਸਵੀਰਾਂ ਤੁਹਾਨੂੰ ਤਹਿਸੀਲ ਕੰਪਲੈਕਸ ਦੇ ਅੰਦਰ ਦੀਆਂ ਦਿਖਾ ਰਹੇ ਆ ਔਰ ਕਾਰਨ ਕੀ ਹੈ, ਕਿਉਂ ਖੱਜਲ ਕੀਤਾ ਜਾਂਦਾ ਲੋਕਾਂ ਨੂੰ ਔਰ ਕਿਉਂ ਸਾਡੀਆਂ ਭੈਣਾਂ ਮਾਵਾਂ ਵੀ ਖੱਜਲ ਹੋ ਰਹੀਆਂ ਨੇ। ਔਰ ਮੈਂ ਗੱਲ ਕਰਨਾ ਚਾਹਾਂਗਾ ਭੈਣ ਜੀ ਇੱਧਰ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੰਨਾ ਸਮਾਂ ਪਹਿਲਾਂ ਤੁਸੀਂ ਰਜਿਸਟਰੀ ਕਰਵਾਈ ਸੀ?
ਰਜਿਸਟਰੀ ਜੀ 2010 ਚ ਕਰਵਾਈ ਸੀ ਮੈਂ।
10 ਤੋਂ ਲੈ ਕੇ ਅਜੇ ਤੱਕ ਇੰਤਕਾਲ ਨਹੀਂ ਚੜਿਆ?
ਨਹੀਂ ਜੀ, ਨਹੀਂ ਚੜਿਆ।
ਤਾਂ ਇਹ ਇੰਤਕਾਲ ਜਿਹੜਾ ਇਹ ਕਿਉਂ ਨਹੀਂ ਚੜਿਆ, ਕਾਰਨ ਕੀ ਰਹਿ ਗਿਆ?
ਸਰ, ਕਹਿੰਦੇ ਉਹ ਫੀਸ ਵਗੈਰਾ ਦੇਣੀ ਪੈਂਦੀ ਹੈ, ਮੈਂ ਉਹ ਨਹੀਂ ਦਿੱਤੀ। ਜਿਨ੍ਹਾਂ ਨੇ ਸਾਨੂੰ ਪਲਾਟ ਲੈ ਕੇ ਦਿੱਤਾ ਸੀ, ਆਪਾਂ ਸੋਚਿਆ ਉਹਨਾਂ ਨੇ ਕਰਵਾਤਾ, ਆਪਾਂ ਉਹਨਾਂ ਨੂੰ ਫੀਸ ਵਗੈਰਾ ਦੇਤੀ ਤਾਂ ਉਹਨਾਂ ਨੇ ਕਰਵਾਏ ਦਾ ਹੀ ਨਹੀਂ। ਇਹ 2-3 ਸਾਲ ਪਹਿਲਾਂ ਮੈਂ ਫਿਰ ਸਾਨੂੰ ਪਤਾ ਲੱਗਿਆ ਨਹੀਂ ਹੋਈ ਹੈ ਤੇ ਮੈਂ ਗਈ ਹਾਂ ਕਰਵਾਉਣ, ਫਿਰ ਕੋਈ ਪਤਾ ਨਹੀਂ ਕੀ ਕਾਰਨ ਬਣਿਆ, ਉਹ ਕਹਿੰਦੇ ਹਜੇ ਰੁਕ ਜਾਓ, ਹਜੇ ਨਹੀਂ ਕਰਵਾਉਣਾ। ਤੇ ਹੁਣ ਵੀ ਮੈਨੂੰ 6 ਮਹੀਨੇ ਹੋ ਗਏ ਦੌੜਦੇ, ਦੋ ਤਿੰਨ ਵਾਰੀ ਮੈਂ ਪ੍ਰੂਫ ਵੀ ਦੇ ਚੁੱਕੀ ਹਾਂ ਸਾਰੇ। ਕਦੀ ਕਹਿੰਦੇ ਆ ਇਹ ਗਲਤੀ ਹੈ, ਕਢਾ ਕੇ ਲਿਆਂਦਾ ਸੁਵਿਧਾ ਕੇਂਦਰ ਤੋਂ ਰਜਿਸਟਰੀ ਨਕਲ। ਹੁਣ ਵੀ ਕਹਿੰਦੇ ਚੜ ਗਿਆ, ਦਸੰਬਰ ਮਹੀਨੇ ਦੇ ਕੇ ਗਈ ਹਾਂ ਤੇ ਹੁਣ ਆਈ ਹਾਂ, ਫਿਰ ਨਹੀਂ ਮੇਰਾ
ਕਿਹੜੇ ਕਿਹੜੇ ਪਟਵਾਰੀ ਨੇ ਤੁਹਾਡੇ ਤੋਂ ਡਾਕੂਮੈਂਟ ਮੰਗਵਾਏ ਆ ਕਿ ਆਹ ਡਾਕੂਮੈਂਟ ਲਿਆ ਕੇ ਦਿਓ?
ਕਰਨਜੀਤ ਸਿੰਘ ਨੇ।
ਕਰਨਜੀਤ ਨੇ?
ਹਾਂਜੀ।
ਕਰਨਜੀਤ ਪਟਵਾਰੀ ਉਦੋਂ ਇੱਥੇ ਡਿਊਟੀ ਕਰਦਾ ਸੀ ਜਦੋਂ ਮੰਗਵਾਏ?
ਹਾਂਜੀ, ਹਾਂਜੀ।
ਤੇ ਤੁਸੀਂ ਲਗਭਗ ਕਰਨਜੀਤ ਦੇ ਕਾਰਜਕਾਲ ਵਿੱਚ ਕਿੰਨਾ ਸਮਾਂ ਇਹਦੇ ਕੋਲ ਆਉਂਦੇ ਰਹੇ ਹੋ?
ਮੈਂ 2-3 ਮਹੀਨੇ ਆਂਦੀ ਰਹੀ ਹਾਂ ਉਹਨਾਂ ਕੋਲ।
2-3 ਮਹੀਨੇ?
ਹਾਂਜੀ।
ਤੇ ਉਹਨਾਂ ਨੇ ਤੁਹਾਨੂੰ ਕੀ ਕਿਹਾ ਕਿ ਤੁਹਾਡਾ ਇੰਤਕਾਲ ਚੜ ਗਿਆ?
ਨਹੀਂ, ਨਹੀਂ, ਪਹਿਲਾਂ ਉਹਨਾਂ ਨੇ ਕਿਹਾ, ਰਿਜੈਕਟ ਕਰਤੇ ਨਾ ਕਿ ਇਹਦੇ ਵਿੱਚ ਕੋਈ ਮਿਸਟੇਕ ਆਈ ਹੈ ਰਜਿਸਟਰੀ ਵਿੱਚ ਤੇ ਸੁਵਿਧਾ ਕੇਂਦਰ ਤੋਂ ਤੁਸੀਂ ਇਹ ਕਢਵਾ ਕੇ ਲਿਆਓ। ਫਿਰ ਮੈਂ ਨਕਲ ਕਢਵਾ ਕੇ ਲਿਆਂਦੀ, ਫਿਰ ਦਿੱਤੇ ਉਹਨਾਂ ਨੂੰ ਤੇ ਉਹਨਾਂ ਨੇ ਕਿਹਾ ਵੀ ਤੁਸੀਂ 10-15 ਦਿਨਾਂ ਦਾ ਪਤਾ ਕਰ ਲਓ। ਫਿਰ ਮੈਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਕਿਹਾ ਅੱਧੇ ਚੜ ਗਏ, ਕੁਛ ਰਹਿ ਗਏ ਦੇ ਆ, ਉਹ ਵੀ ਚੜ ਜਾਣੇ, ਤੁਸੀਂ 10-15 ਦਿਨਾਂ ਦਾ ਪਤਾ ਕਰ ਲਈਓ। ਤਾਂ ਹੁਣ ਮੈਂ ਆਈ ਹਾਂ, ਮੈਂ ਉਹ ਨਕਲ ਕਢਵਾਉਣ ਵਾਸਤੇ, ਤਾਂ ਹੁਣ ਕਹਿੰਦੇ ਆ ਕਿ ਹਜੇ ਚੜੀ
ਤੁਹਾਨੂੰ ਇੱਕ ਵਾਰ ਨਹੀਂ ਉਹਨਾਂ ਕਿਹਾ ਵੀ ਚੜ ਗਿਆ ਵਾ?
ਨਹੀਂ, ਚੜਨ ਵੱਲੋਂ ਨਹੀਂ ਕਿਹਾ ਵੀ ਚੜ ਗਿਆ। ਉਹਨਾਂ ਨੇ ਕਿਹਾ ਵੀ ਅੱਧੇ ਜਿਹੜੇ ਦਸੰਬਰ ਮਹੀਨੇ ਦੇ ਜਿੰਨੀਆਂ ਵੀ ਆਏ।
ਤੁਸੀਂ ਕਿਉਂ ਕਹਿ ਰਹੇ ਹੋ ਵੀ ਕਰਨਜੀਤ ਸਾਨੂੰ ਖੱਜਲ ਕਰ ਰਿਹਾ, ਕਰਨਜੀਤ ਕਹਿੰਦਾ ਚੜ ਗਿਆ, ਇੱਥੋਂ ਨਿਕਲ ਨਹੀਂ ਰਿਹਾ?
ਚੜ ਗਏ ਨਹੀਂ, ਮਤਲਬ ਉਹਨਾਂ ਨੇ ਕਿਹਾ ਕਿ 10-15 ਦਿਨਾਂ ਤੱਕ ਤੁਸੀਂ ਪਤਾ ਕਰ ਲਿਓ ਕਿ ਉਹ ਹੋ ਗਏ, ਜਿੰਨੇ ਵੀ ਦਸੰਬਰ ਮਹੀਨੇ ਦੇ ਆਏ ਦੇ ਆ, ਉਹ ਅੱਧੇ ਚੜ ਗਏ ਆ, ਕੁਛ ਰਹਿ ਗਏ ਤੇ ਉਹ ਵੀ ਚੜ ਜਾਣੇ ਆ। ਤੇ ਮੈਂ ਵੀ ਦਸੰਬਰ ਮਹੀਨੇ ਦਿੱਤਾ, ਮੇਰਾ ਕਿਉਂ ਨਹੀਂ ਚੜਿਆ ਫਿਰ ਹਜੇ ਤੱਕ? ਉਸ ਤੋਂ ਬਾਅਦ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ। ਹੁਣ ਉਹ ਹੈਗੇ ਨਹੀਂ ਸਰ, ਚੇਂਜ ਹੋ ਗਏ ਆ, ਉਹ ਨਾ ਕੋਈ ਹੋਰ ਸਰ ਬੈਠੇ ਉੱਥੇ।
ਹੁਣ ਦੱਸ ਦਈਏ ਕਿ ਇਹ ਸਾਡੀ ਭੈਣ ਲਗਭਗ 10 ਸਨ ਵਿੱਚ ਇਹਨਾਂ ਰਜਿਸਟਰੀ ਕਰਵਾਈ ਆ ਔਰ ਰਜਿਸਟਰੀ ਦੇ ਵਿੱਚ ਕੋਈ ਮਿਸਟੇਕ ਨਿਕਲ ਆਈ। ਮਿਸਟੇਕ ਜਿਹੜੀ ਆ ਪਰਿਵਾਰ ਨੇ ਨਹੀਂ ਕੀਤੀ ਹੋਵੇਗੀ, ਇਸੇ ਮਹਿਕਮੇ ਵੱਲੋਂ ਹੋਈ ਹੋਵੇਗੀ। ਕਾਰਨ ਕੀ ਰਿਹਾ ਹੋਵੇਗਾ? ਫਿਰ ਦੱਸ ਦਈਏ ਕਿ ਜਦੋਂ ਇੰਤਕਾਲ ਚੜਾਉਣ ਵਾਸਤੇ ਆਉਂਦੇ ਆ ਤਾਂ ਫਿਰ ਕਿਹਾ ਜਾਂਦਾ ਹੈ ਕਿ ਤੁਸੀਂ ਆਹ ਫਾਰਮ ਲੈ ਕੇ ਆਓ, ਸੁਵਿਧਾ ਸੈਂਟਰ ਚੋਂ ਲੈ ਕੇ ਆਓ। ਤਾਂ ਸਾਰਾ ਕੁਝ ਲੈ ਕੇ ਆਏ ਆ, ਤਾਂ ਫਿਰ ਕਿਹਾ ਜਾਂਦਾ ਜੀ ਤੁਹਾਡਾ ਚੜ ਗਿਆ, ਤੁਸੀਂ ਚੈੱਕ ਕਰ ਲਓ। ਚੈੱਕ ਕੀਤਾ ਜਾਂਦਾ ਤਾਂ ਚੈੱਕ ਕਰਨ ਵਿੱਚ ਵੀ ਚੜਿਆ ਨਹੀਂ ਮਿਲਦਾ। ਤਾਂ ਅੱਜ ਵੀ ਇੱਥੇ ਭੈਣ ਖੱਜਲ ਹੋ ਰਹੀ ਆ। ਹੁਣ ਇਹ ਇੰਤਕਾਲ ਕੌਣ ਚਾੜੇਗਾ? ਜੇ ਕਰਨਜੀਤ ਪਟਵਾਰੀ ਦੀ ਗੱਲ ਕਰਦੇ ਆ ਤਾਂ ਕਰਨਜੀਤ ਪਟਵਾਰੀ ਸਾਹਿਬ 3 ਮਹੀਨੇ ਦੇ ਕਾਰਜਕਾਲ ਇਹਨਾਂ ਦੇ ਇਸ ਕੇਸ ਦੇ ਅਧੀਨ ਰਹੇ ਆ ਔਰ ਇਸ ਕੇਸ ਦੇ ਅਧੀਨ ਉਹਨਾਂ ਕੋਲੋਂ ਇਹ ਇੰਤਕਾਲ ਨਹੀਂ ਚੜਿਆ। ਸਿਰਫ ਇਹਨਾਂ ਨੂੰ ਲਾਰਾ ਕੀ ਲਾਇਆ ਗਿਆ ਕਿ ਤੁਸੀਂ ਇੰਤਕਾਲ ਚੈੱਕ ਕਰ ਲਓ, ਤੁਸੀਂ ਆਪਣੇ ਇੰਤਕਾਲ ਚੈੱਕ ਕਰ ਲਓ, ਚੜ ਗਿਆ ਹੋਣਾ, ਲੋਕਾਂ ਦੇ ਚੜ ਗਏ ਆ, ਚੜ ਗਿਆ ਹੋਣਾ। ਜਦ ਕਿ ਪਟਵਾਰੀਆਂ ਨੂੰ ਕੰਫਰਮ ਨਹੀਂ ਆ ਕਿ ਚੜ ਗਿਆ ਜਾਂ ਨਹੀਂ ਚੜ ਗਿਆ, ਤਾਂ ਲੋਕ ਕਿੱਥੋਂ ਪਤਾ ਕਰਨਗੇ? ਤਾਂ ਇਹ ਵਿਚਾਰੇ ਬਾਰ-ਬਾਰ ਇੱਥੇ ਤਹਿਸੀਲ ਕੰਪਲੈਕਸ ਦੇ ਕੰਪਿਊਟਰ ਆਫਿਸ ਦੇ ਵਿੱਚ ਆ ਰਹੇ ਆ। ਲਗਾਤਾਰ ਜਮ੍ਹਾਂਬੰਦੀ ਜਿਹੜੀ ਆ ਕਢਵਾ ਕੇ ਵੇਖੀ ਜਾਂਦੀ ਆ, ਲੇਕਿਨ ਅਜੇ ਤੱਕ ਇੰਤਕਾਲ ਨਹੀਂ ਚੜਿਆ। ਹੁਣ ਦੀ ਗੱਲ ਕਰੀਏ ਤਾਂ ਅਸੀਂ ਮੌਕੇ ਦੇ ਉੱਤੇ ਵੀ ਇਹ ਕੰਪਿਊਟਰ ਵਿੱਚੋਂ ਕਢਵਾ ਕੇ ਵੇਖਿਆ, ਇੰਤਕਾਲ ਨਹੀਂ ਚੜਿਆ। ਕਿੰਨਾ ਸਮਾਂ ਹੋਰ ਖੱਜਲ ਹੋਣਗੇ? ਕਿੰਨਾ ਸਮਾਂ ਸਰਕਾਰਾਂ ਦੇ ਲਾਰੇ ਤੇ ਵਾਅਦੇ ਇਹ ਲੋਕ ਸੁਣਦੇ ਰਹਿਣਗੇ? ਕਿੰਨਾ ਸਮਾਂ ਸਰਕਾਰ ਝੂਠੇ ਵਾਅਦੇ ਦਿੰਦੀਆਂ ਰਹਿਣਗੀਆਂ ਔਰ ਇਹੋ ਜਿਹੇ ਮੁਲਾਜ਼ਮਾਂ ਨੂੰ ਡਿਊਟੀ ਦਿੰਦੀਆਂ ਰਹਿਣਗੀਆਂ, ਜਿਹੜੇ ਮੁਲਾਜ਼ਮ ਲਗਾਤਾਰ ਖੱਜਲ ਕਰ ਰਹੇ ਆ ਔਰ ਕਹਿ ਰਹੇ ਆ ਕਿ ਤੁਹਾਡਾ ਇੰਤਕਾਲ ਚੜ ਗਿਆ, ਚੜ ਜਾਣਾ ਹੈ ਤੇ ਵੇਖ ਲਓ, ਤੇ ਅੱਜ ਤੱਕ ਨਹੀਂ ਚੜਿਆ? ਔਰ ਕਿੰਨਾ ਸਮਾਂ ਹੋਰ ਇਹ ਖੱਜਲ ਖੁਆਰੀ ਜਿਹੜੀ ਆ ਇਹ ਹੁੰਦੀ ਰਹੇਗੀ? ਔਰ ਵੇਖਦੇ ਆ ਕਿ ਇਹ ਇੰਤਕਾਲ ਕਿੰਨਾ ਸਮਾਂ ਹੋਰ ਨਹੀਂ ਚੜਦਾ, ਹੋਰ ਕਿਹੜੀਆਂ ਗਲਤੀਆਂ ਕੱਢ ਕੇ ਦੱਸੀਆਂ ਜਾਂਦੀਆਂ, ਤਾਂ ਕਿੰਨਾ ਸਮਾਂ ਹੋਰ ਖੱਜਲ ਕੀਤਾ ਜਾਂਦਾ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।